ਕਿ ਫੋਨ ਨਹੀਂ ਅੰਦਰ ਲੈ ਕੇ ਜਾਣਾ।
ਉਹ ਗੱਲ ਹੋ ਰਹੀ ਹੈਗੀ ਹੈ ਕਿ ਫੋਨ ਜਿਹੜੇ ਸਾਰੇ ਬਾਹਰ ਰੋਕੇ ਗਏ ਹੈਗੇ ਨੇਗੇ, ਫੋਨ ਬਾਹਰ ਕਿਉਂ ਰੋਕੇ ਗਏ ਨੇਗੇ? ਸਾਰੇ ਕੋਈ ਡਾਇਰੈਕਟਰ ਜਿਹੜੇ ਨੇਗੇ, ਕੋਈ ਚੋਰ ਥੋੜੀ ਹੈਗੇ ਨੇਗੇ। ਜਾਂ ਸਾਰੇ ਡਾਇਰੈਕਟਰਾਂ ਦੇ ਇੱਥੇ ਤਲਾਸ਼ੀਆਂ ਲੈਣੀਆਂ, ਚਲੋ ਤਲਾਸ਼ੀਆਂ ਲਓ ਤੁਸੀਂ, ਲੇਕਿਨ ਫੋਨ ਰੋਕਣ ਦਾ ਕੀ ਮਤਲਬ ਹੈਗਾ ਇੱਥੇ? ਇਹੋ ਹੀ ਅੰਦਰ ਸਭ ਤੋਂ ਪਹਿਲਾਂ ਵਿਰੋਧ ਕੀਤਾ ਹੈਗਾ ਪਰਮਸ਼ਰਨ ਸਿੰਘ ਨੇ ਕਿ ਜਦੋਂ ਤੱਕ ਸਾਡੇ ਮੋਬਾਈਲ ਵਾਪਸ ਨਹੀਂ ਹੋਣਗੇ, ਉਦੋਂ ਤੱਕ ਅਸੀਂ ਅੰਦਰ ਨਹੀਂ ਬਹਿਣਾ। ਇਹ ਕੋਈ ਤਰੀਕਾ ਥੋੜੀ ਹੈਗਾ ਹੈ? ਜਾਂ ਜੇ ਡਾਇਰੈਕਟਰਾਂ ਦੇ ਤੁਸੀਂ ਮੋਬਾਈਲ ਵਰਗੀ ਚੀਜ਼ ਜਿਹੜੀ ਹੈਗੀ, ਉਹ ਵੀ ਤੁਸੀਂ ਨਹੀਂ ਦੇ ਰਹੇ। ਜੇ ਸੰਸਦ ਵਿੱਚ, ਵਿਧਾਨ ਸਭਾ ਦੇ ਵਿੱਚ ਕਾਰਜ ਵਿਧਾਇਕਾਂ ਨੂੰ ਹੈਗਾ ਹੈ, ਤੇ ਇੱਥੇ ਤਾਂ ਅਸੀਂ ਇੱਕ ਮੀਟਿੰਗ ਕਰਨ ਵਾਸਤੇ ਆਏ ਹੈਗੇ ਆ। ਤੇ ਉਹ ਜਦੋਂ ਪੁੱਛਿਆ ਗਿਆ ਵੀ ਤੁਹਾਨੂੰ ਫੋਨਾਂ ਵਾਸਤੇ ਕਿਹਨੇ ਰੋਕਿਆ, ਤੇ ਸਿੱਧਾ ਸੈਕਟਰੀ ਸਾਹਿਬ ਦਾ ਨਾਂ ਲੈ ਰਹੇ ਨੇਗੇ ਸੀਓ ਸਾਹਿਬ, ਵੀ ਸੀਓ ਸਾਹਿਬ ਨੇ ਰੋਕਿਆ ਗਿਆ ਹੈਗਾ ਹੈ। ਇਹ ਕੋਈ ਤਰੀਕਾ ਹੈ? ਸਾਰੇ ਅਸੀਂ ਹੈਗੇ ਤਾਂ ਸਾਰੇ ਅਸੀਂ ਇੱਥੇ ਮੈਂਬਰ ਹੀ ਹੈਗੇ ਆ ਨਾ, ਮੈਂਬਰਾਂ ਦੇ ਨਾਲ ਇਸ ਤਰੀਕੇ ਦੇ ਨਾਲ ਦੁਰਵਿਵਹਾਰ ਹੋਏਗਾ? ਬੜੀ ਸੋਚਣ ਵਾਲੀ ਗੱਲ ਹੈ, ਬੜੀ ਸ਼ਰਮ ਵਾਲੀ ਗੱਲ ਹੈਗੀ ਹੈ ਸਾਡੇ ਵਾਸਤੇ। ਅਸੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦੇ ਡਾਇਰੈਕਟਰ ਆ ਤੇ ਸਾਡੇ ਆਹ ਹਾਲਾਤ ਹੈਗੇ ਨੇਗੇ ਇੱਥੇ। ਸੁਰੱਖਿਆ ਮੰਗੀ ਹੈਗੀ ਹੈ, ਸੁਰੱਖਿਆ ਪੁਲਿਸ ਬਹੁਤ ਵਧੀਆ ਕਰਦੀ ਪਈ ਹੈਗੀ ਹੈ।
ਬਾਈ ਜੀ, ਹੈਲੋ, ਫੋਨ ਦੋ ਯਾਰ।
ਜਦੋਂ ਤੱਕ ਫੋਨ ਨਹੀਂ ਹੋਣਗੇ, ਉਦੋਂ ਤੱਕ ਅਸੀਂ ਅੰਦਰ ਨਹੀਂ ਬੈਠਾਂਗੇ ਬਿਲਕੁਲ ਵੀ।
ਤੁਸੀਂ ਅਸੀਂ ਚੋਰ ਆ, ਡਾਇਰੈਕਟਰ ਇੱਥੋਂ ਦੇ, ਚੋਰ ਥੋੜੀ ਆ ਅਸੀਂ। ਆ ਜਲੂਸ ਕੱਢਿਆ ਇਹਨਾਂ ਨੇ ਤਾਂ ਕੱਢੀ ਅੰਦਰ।
ਜਾਂ ਫੋਨ ਤੋਂ ਜਦੋਂ ਤੱਕ ਫੋਨ ਨਹੀਂ ਦਿੱਤੇ ਜਾਣਗੇ, ਉਦੋਂ ਤੱਕ ਅਸੀਂ ਨਹੀਂ ਬੈਠਾਂਗੇ ਬਿਲਕੁਲ ਵੀ। ਤੇ ਚੋਰ ਥੋੜੀ ਹੈਗੇ ਆ।
ਬੋਲਦੇ ਨਹੀਂ ਭਾਜੀ, ਤਾਂ ਹੀ ਆ ਸਿਰ ਤੇ ਚੜੇ ਹੋਏ ਆ।
ਸਮਝ ਗਏ ਨਾ? ਕਮਾਲ ਹੋ ਗਈ ਹੈ ਬਿਲਕੁਲ। ਬਾਕੀ ਤਲਾਸ਼ੀਆਂ ਲਓ, ਹਰ ਉਹ ਗੱਲ ਠੀਕ ਹੈਗੀ ਹੈ, ਲੇਕਿਨ ਫੋਨ ਵਰਗੀ ਚੀਜ਼ ਵੀ ਤੁਸੀਂ ਬਾਹਰ ਰੋਕ ਦਿਓਗੇ? ਕਮਾਲ ਹੋ ਗਈ ਹੈ ਬਿਲਕੁਲ ਯਾਰ। ਮੇਰਾ ਆ ਗਿਆ ਹੈਗਾ।
ਇਹ ਸੈਕਟਰੀ ਸਾਹਿਬ ਨੇ ਬੰਦ ਕੀਤਾ ਕੱਲ ਪੁਲਿਸ ਨੂੰ ਤਲਾਸ਼ੀ ਤੇ ਉਹਨਾਂ ਨੇ।
ਸੈਕਟਰੀ ਸਾਹਿਬ ਅੰਦਰ ਇੰਨੀ ਗੱਲ ਕਹਿ ਰਹੇ ਨੇ ਕਿ ਫੋਨ ਤੇ ਇਹਨਾਂ ਦੇ ਸਾਰਿਆਂ ਦੇ ਬੰਦ ਕਰਾਓ। ਮਤਲਬ ਸੈਕਟਰੀ ਸਾਹਿਬ ਨੂੰ ਇੰਨੀ ਗੱਲ ਕਹਿਣੀ ਚਾਹੀਦੀ ਹੈਗੀ ਹੈ? ਸਾਡੇ ਜਨਰਲ ਸਕੱਤਰ ਸਾਹਿਬ ਹੈਗੇ ਨੇਗੇ, ਸਾਰਿਆਂ ਵਾਸਤੇ ਇੱਕੋ ਜਿਹਾ ਹੈਗਾ ਵਾ। ਸੀਓ ਸਾਹਿਬ ਨੇ ਇੰਨੀ ਗੱਲ ਆਖੀ ਹੈਗੀ ਹੈ ਕਿ ਕੱਲ ਸੈਕਟਰੀ ਸਾਹਿਬ ਨੇ ਇੰਨੀ ਗੱਲ ਆਖੀ ਹੈ ਕਿ ਸਾਰਿਆਂ ਦੇ ਫੋਨ ਬਾਹਰ ਰੱਖੋ ਤੁਸੀਂ।
ਇਹ ਲੜਾਈ ਹੁਣ ਗੁਰਦੁਆਰੇ ਦਾ ਮਸਲਾ ਵਾ ਜਾਂ ਆਪਣੀ?
ਕੋਈ ਲੜਾਈ ਨਹੀਂ।
ਲੜਾਈ ਤਾਂ ਕੋਈ ਹੈ ਹੀ ਨਹੀਂ, ਮੀਟਿੰਗ ਹੈਗੀ ਹੈ। ਮੀਟਿੰਗ ਅਸੀਂ ਚੰਗੇ ਮਾਹੌਲ ਦੇ ਵਿਚਕਾਰ ਕਰਨ ਵਾਸਤੇ ਆਏ ਹੈਗੇ ਆ।
ਮੀਟਿੰਗ ਵਿੱਚ ਤਾਂ ਗੁਰੂ ਘਰ ਸਾਂਝਾ ਵਾ ਸਗੋਂ।